ਮੈਂ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਦੇਣਾ ਚਾਹਾਂਗਾ ਉਹਨਾਂ ਸ਼ਹੀਦਾਂ ਨੂੰ ਉਹਨਾਂ નિર્ਦੋਸ਼ ਬੇਗੁਨਾ ਲੋਕਾਂ ਨੂੰ ਜਿਨ੍ਹਾਂ ਨੂੰ ਪਹਿਲਗਾਮ ਦੇ ਵਿੱਚ ਨਿ ਹੱਥਿਆ ਨੂੰ ਮਾਰਗ ਰਾਇਆ ਗਿਆ ਪੂਰੀ ਵਪਾਰ ਮੰਡਲ ਦੀ ਟੀਮ ਸਾਡੇ ਚੇਅਰਮੈਨ ਸਾਹਿਬ ਸਾਰੇ ਹੀ ਸਾਡੇ ਅਹੁਦੇਦਾਰ ਸਹਿਬਾਨਾਂ ਵੱਲੋਂ ਮੈਂ ਜਿੱਥੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਉੱਥੇ ਹੀ ਉਹਨਾਂ ਪਰਿਵਾਰਾਂ ਨੂੰ ਵੀ ਅਸੀਂ ਅਸ਼ਵਾਸ਼ਣ ਦਿਵਾਨੇ ਆ ਕਿ ਪੂਰਾ ਦੇਸ਼ ਉਹਨਾਂ ਪਰਿਵਾਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੈ ਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜਿਹੜੇ ਵੀ دہشت گردਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਉਹ ਮੌਤ ਦੀ ਸਜ਼ਾ ਦਿੱਤੀ ਜਾਵੇ ਤੇ ਹੋਰ ਵੀ ਜਿਹੜੇ ਕੈਂਪ ਐਦਾਂ ਦੇ ਚੱਲਦੇ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦੇ ਵਿੱਚ ਰਾਜਿਕਤਾ ਫਲਾਂ ਦੀ ਕੋਸ਼ਿਸ਼ ਕੀਤੀ ਹੈ Hindu Muslim Sikh ਅਸਾਈਨ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਖਤਮ ਕੀਤਾ ਜਾਵੇ ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਸ਼ਰਧਾਂਜਲੀ ਹੈ ਤੇ ਦੂਸਰੇ ਨੰਬਰ ਤੇ ਜੋ ਅੱਜ ਦੀ ਮੇਨ ਮਕਸਦ ਮੀਟਿੰਗ ਅਸੀਂ ਰੱਖੀ ਹੈ 18 ਤਰੀਕ ਨੂੰ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬਹੁਤ ਜ਼ਬਰਦਸਤ ਉਦਰਤੀ ਆਪਦਾ ਅਚਾਨਕ ਤੂਰੀ ਦੇ ਵਿੱਚ ਤੇ ਤੂਰੀ ਦੇ ਆਲੇ ਦਲੇ ਇਲਾਕਿਆਂ ਦੇ ਵਿੱਚ ਆਈ ਬਹੁਤ ਵੱਡਾ ਇੱਕ ਤੂਫਾਨ ਜਿਸ ਨੇ ਸਾਰਾ ਕੁਝ ਤਹਸ ਨਹਿਸ ਕਰਕੇ ਰੱਖ ਦਿੱਤਾ ਜਿਸ ਦੇ ਵਿੱਚ ਸਭ ਤੋਂ ਵੱਡਾ ਸਾਡਾ ਜਿਹੜਾ ਨੁਕਸਾਨ ਹੈ ਉਹ ਸ਼ੈਲ ਇੰਡਸਟਰੀ ਸ਼ੈਲਰ ਟ੍ਰੇਡ ਦਾ ਤੇ ਇੰਡਸਟਰੀ ਦਾ ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਤੂਰੀ ਦੇ ਵਿੱਚ ਹੋਇਆ ਹੈ ਇਸ ਨੁਕਸਾਨ ਦੀ ਜਿਹੜੀ ਪਰਪਾਈ ਹੈ ਉਹ ਵਪਾਰੀ ਅੱਜ ਕੱਲ ਇੰਨਾ ਮੰਦਾ ਕਾਰੋਬਾਰ ਦੇ ਵਿੱਚ ਕੰਪੀਟੀਸ਼ਨ ਹੈ ਕਿ ਉਹ ਨਹੀਂ ਸੰਨ ਕਰ ਸਕਦਾ ਸਰਕਾਰਾਂ ਦੀ ਮਦਦ ਬਹੁਤ ਜ਼ਰੂਰੀ ਹੈ ਤੇ ਮੈਂ ਉਸ ਦਿਨ 18 ਤਰੀਕ ਨੂੰ ਰਾਤ ਨੂੰ ਵੀ ਸੀਐਮ ਪੰਜਾਬ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਤੋਰੀ ਦੇ ਐਮਐਲਏ ਹੋਣ ਦੇ ਨਾਤੇ ਤੋਰੀ ਸ਼ਹਿਰ ਦੇ ਵਿੱਚ ਆਓ ਵਪਾਰੀਆਂ ਦੀਆਂ ਦੁੱਖ ਤਕਲੀਫਾਂ ਨੂੰ ਸੁਣ ਕੇ ਜੋ ਵੀ ਸਰਕਾਰ ਕੋਲ ਰਾਹਤ ਆਪ ਦਾ ਕੋਸ਼ ਦਾ ਫੰਡ ਇੱਕ ਰਿజర్ਵ ਫੰਡ ਸਾਰੀਆਂ ਸਰਕਾਰਾਂ ਕੋਲ ਹੁੰਦਾ ਉਹਦੇ ਵਿੱਚੋਂ ਇਹਨਾਂ ਉਦਯੋਗਪਤੀਆਂ ਦੀਆਂ ਇੰਡਸਟਰੀਇਸਟ ਦੀਆਂ ਸ਼ੈਲਰ ਟਰੇਡ ਵਾਲਿਆਂ ਦੀ ਮਦਦ ਕਰੋ ਜਾਂ ਹੋਰ ਵੀ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਹੈ ਜਾਂ ਕਿਸੇ ਦੁਕਾਨ ਤੇ ਨੁਕਸਾਨ ਹੋਇਆ ਹੈ ਉਹਨਾਂ ਨੂੰ ਸਰਕਾਰ ਉਹਨਾਂ ਦੀ ਬਾਹ ਫੜੇ ਮਦਦ ਕਰੇ ਤਾਂ ਜੋ ਲੋਕ ਆਪਣਾ ਜਿਹੜਾ ਉਹ ਗੁਜ਼ਾਰਾ ਕਰ ਸਕਣ ਆਪਣੀ ਰੋਜੀ ਰੋਟੀ ਉਸੇ ਤਰੀਕੇ ਕਮਾ ਸਕਣ ਕਿਉਂਕਿ ਕੀ ਕਹਿੰਦੇ ਇੰਡਸਟਰੀ ਇਕੱਲਾ ਇੱਕ ਪਰਿਵਾਰ ਹੀ ਨਹੀਂ ਹੈ ਜਿਹਦੀ ਇੰਡਸਟਰੀ ਹੋਣੀ ਚੱਲਦਾ ਇੱਕ ਇੰਡਸਟਰੀ ਦੇ ਵਿੱਚ ਘੱਟੋ ਘੱਟ 10 15 15 20 20 ਪਰਿਵਾਰ ਕਿਸੇ ਨਰਸੀਓ 50 50 ਪਰਿਵਾਰ ਚੱਲਦੇ ਨੇ ਸੋ ਜੇ ਇੰਡਸਟਰੀ ਦਬ ਗਈ ਇੰਡਸਟਰੀਸਟ ਦਬ ਗਿਆ ਤਾਂ ਇਹ ਸਮਝ ਲੋ ਵੀ ਉਹ ਪਰਿਵਾਰਾਂ ਦਾ ਵੀ ਨੁਕਸਾਨ ਹੈ ਜਿਹੜੇ ਉਤੋਂ ਰੋਜੀ ਰੋਟੀ ਕਮਾ ਕੇ ਖਾਂਦੇ ਨੇ ਸੋ ਮੈਂ ਸੀਐਮ ਸਾਹਿਬ ਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਦੁਬਾਰਾ ਕਿ ਬਹੁਤ ਅੱਛਾ ਹੋਏਗਾ ਕਿ ਅਗਰ ਧੂਰੀ ਦੇ ਵਿੱਚ ਆਣ ਤੇ ਆ ਕੇ ਇੱਥੇ ਦੇ ਦੁੱਖ ਤਕਲੀਫਾਂ ਸੁਣਨ ਨੂੰ ਤੇ ਦੂਜੇ ਨੰਬਰ ਤੇ ਮੈਂ ਸਾਰੇ ਵਪਾਰੀ ਵੀਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੇ ਲੈਟਰ ਹੈਡ ਦੇ ਉੱਪਰ ਜੋ ਤੁਹਾਡੀ ਫਰਮ ਦਾ ਲੈਟਰ ਹੈਡ ਹੈ ਉਹਦੇ ਉੱਪਰ ਇੱਕ ਸੈਲਫ ਅਸੈਸਮੈਂਟ ਤਿਆਰ ਕਰੋ ਤੁਹਾਡਾ ਕਿੰਨਾ ਕਿੰਨਾ ਨੁਕਸਾਨ ਹੋਇਆ ਜੋ ਜੈਨੂਨ ਹੈ ਉਹ ਤਿਆਰ ਕਰਕੇ ਤੁਸੀਂ ਵਪਾਰ ਮੰਡਲ ਕੋਲ ਵੀ ਆਪਣੇ ਉਹ ਅਸੈਸਮੈਂਟ ਭੇਜ ਸਕਦੇ ਹੋ ਤਾਂ ਜੋ ਅਸੀਂ ਉਹ ਸਾਰੇ ਕਾਗਜ਼ ਲੈ ਕੇ ਸੀਐਮ ਸਾਹਿਬ ਜੇ ਤਾਂ ਤੂਰੀ ਆਗੇ ਠੀਕ ਹੈ ਨਹੀਂ ਚੰਡੀਗੜ੍ਹ ਜਾਂ ਜਿੱਥੇ ਵੀ ਉਹਨਾਂ ਦਾ ਸਮਾਂ ਇੱਕ ਦੋ ਦਿਨਾਂ 'ਚ ਮਿਲਦਾ ਹੈ ਅਸੀਂ ਸੀਐਮ ਸਾਹਿਬ ਕੋਲ ਜਾ ਕੇ ਵਪਾਰ ਮੰਡਲ ਦੀ ਟੀਮ ਮਿਲੇਗੀ ਉਹਨਾਂ ਕੋਲੇ ਮੰਗ ਕਰੇਗੀ ਕਿ ਜਿਹੜੇ ਆ ਜੈਨੂਨ ਸਾਡੇ ਨੁਕਸਾਨ ਹੋਏ ਨੇ ਇਹਨਾਂ ਨੂੰ ਸਰਕਾਰ ਮਦਦ ਕਰੇ ਤਾਂ ਜੋ ਇੰਡਸਟਰੀ ਜਿਹੜੀ ਦੁਬਾਰਾ ਨਵੇਂ ਸਿਰੋਂ ਆਪਣੀ ਜਿਹੜੀ ਪੈਰਾਂ ਤੇ ਖੜੀ ਹੋ ਸਕੇ ਸੋ ਇਹ ਬੇਨਤੀ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਮੈਂ ਸਾਡੇ ਮੰਗੀ ਜੀ ਨੂੰ ਬੇਨਤੀ ਕਰਾਂਗਾ ਕਿ 1 ਮਿੰਟ ਦੇ ਲਈ ਉਹ ਵੀ ਜਰੂਰ ਇਹਦੇ ਬਾਰੇ ਚਾਨਣਾ ਪਾਣਗੇ ਵਸੇ ਤਾਂ ਸਾਡੇ ਜੋ ਵਪਾਰ ਮੰਡਲ ਦੇ ਪ੍ਰਧਾਨ ਸ਼੍ਰੀ ਬਕਾਗਿਆ ਜੀ ਨੇ ਬੜੇ ਸੰਖੇਪ ਦੇ ਵਿੱਚ ਦੱਸਿਆ। ਲੇਕਿਨ ਜਿਸ ਦਿਨ ਇਹ ਕੁਦਰਤੀ ਆਫਤ ਦੇ ਨਾਲ ਉਸ ਤਫਾ ਦੇ ਨਾਲ ਧੂਰੀ ਦੇ ਆਲੇ-ਦੁਆਲੇ ਜੋ ਬਹੁਤ ਵੱਡਾ ਨੁਕਸਾਨ ਹੋਇਆ ਉਸ ਦਿਨ ਵੀ ਇਹਨਾਂ ਨੇ ਇੱਕ ਵੀਡੀਓ ਦੇ ਰਾਹੀਂ ਬੇਨਤੀ ਕੀਤੀ ਸੀ। ਲੇਕਿਨ ਅੱਜ ਸਾਨੂੰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਇਸ ਕਰਕੇ ਕਰਨੀ ਪਈ ਕਿ ਕੋਈ ਵੀ ਪੰਜਾਬ ਸਰਕਾਰ ਦਾ ਅਧਿਕਾਰੀ ਉਹਨਾਂ ਦੇ ਉੱਤੇ ਮੱਲਮ ਲਾਉਣ ਦੇ ਲਈ ਉਹਨਾਂ ਦੀ ਦੁੱਖ ਤਕਲੀਫ ਸੁਣਨ ਦੇ ਲਈ ਹਜੇ ਤੱਕ ਪੂਰੀ ਸ਼ਹਿਰ ਦੇ ਵਿੱਚ ਨਹੀਂ ਆਇਆ। ਅਸੀਂ ਸੀਐਮ ਮਾਨ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪੰਜਾਬ ਦੇ ਸੀਐਮ ਬਾਦ ਦੇ ਵਿੱਚੋਂ ਪਹਿਲਾਂ ਤੁਸੀਂ ਧੂਰੀ ਇਲਾਕੇ ਦੇ ਐਮਐਲਏ ਉਹ ਜਿਨ੍ਹਾਂ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਤੁਹਾਨੂੰ ਪੰਜਾਬ ਦੀ ਸਭ ਤੋਂ ਵੱਡੀ ਸੀਟ ਦੇ ਉੱਤੇ ਬਿਠਾਇਆ ਤੇ ਮੈਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਮੇਰੇ ਉਹ ਛੋਟੇ ਭਰਾ ਜਿਹੜੀ ਉਸ ਕੁਦਰਤੀ ਆਫਤ ਦੇ ਨਾਲ ਉਸ ਡਰਕਟਰ ਖੰਬੇ ਦੇ ਨਾਲ ਉਹਨੇ ਆਪਣੀ ਅਨਮੋਲ ਜ਼ਿੰਦਗੀ ਜਿਹਨਾਂ ਪਰਿਵਾਰ ਦੀ ਬਹੁਤ ਵੱਡੀ ਆਸ ਉਸ ਬੱਚੇ ਦੇ ਉੱਤੇ ਸੀ ਉਸਨੂੰ ਉਸ ਜ਼ਿੰਦਗੀ ਨੂੰ ਖੋਇਆ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਬੰਦਾ ਚਲਾ ਗਿਆ ਇਸ ਦੁਨੀਆ ਤੋਂ ਵਾਪਸ ਨਹੀਂ ਆ ਸਕਦਾ ਉਹਨਾਂ ਦੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਕਿਉਂਕਿ ਜ਼ਿੰਮੇਵਾਰੀ ਉਸ ਬੱਚੇ ਦੇ ਸਿਰ ਦੇ ਉੱਤੇ ਸੀ ਮੋਢਿਆਂ ਦੇ ਉੱਤੇ ਸੀ ਉਹਨਾਂ ਦੇ ਪਰਿਵਾਰ ਦੇ ਕਿਸੇ ਵੀ ਵੱਡੇ ਬੰਦੇ ਨੂੰ ਉਹਨਾਂ ਦੇ ਬੰਦੀ ਯੋਗਤਾ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ ਤਾਂ ਕਿ ਉਹ ਪਰਿਵਾਰ ਆਪਣੇ ਪੈਰਾਂ ਸੱਤੇ ਦੁੱਖ ਤਾਂ ਨਹੀਂ ਪਲਾਇਆ ਜਾ ਸਕਦਾ ਰੋਟੀ ਖਾਂਦੇ ਹਾਂ ਮੈਂ ਇੱਕ ਵਾਰੀ ਫਿਰ ਪੰਜਾਬ ਸਰਕਾਰ ਨੂੰ ਖਾਸ ਤੌਰ ਤੇ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਧੂਰੀ ਲੋਕਾਂ ਦੀ ਉਮੀਦ ਦੇ ਵੱਡੀ ਸੀ ਕਿ ਅਸੀਂ ਉਹ ਆਪਣਾ ਸੀਐਮ ਬਣਾ ਕੇ ਭੇਜਿਆ ਅੱਜ 3 ਸਾਲ ਹੋ ਗਏ 3 ਸਾਲਾਂ ਦੇ ਦਰਮਿਆਨ ਕਦੇ ਵੀ ਆ ਕੇ ਲੋਕਾਂ ਦੀਆਂ ਤਕਲੀਫਾਂ ਨਹੀਂ ਸੁਣੀਆਂ ਉਹ ਸ਼ਾਇਦ ਕੁਦਰਤੀ ਆਫਤਾਂ ਭੁੱਲ ਜਾਣ ਲੇਕਿਨ ਲੋਕਾਂ ਦੇ ਮਨ 'ਚ ਸਭ ਤੋਂ ਵੱਡਾ ਜਿਹੜਾ ਦਰਦ ਤੇ ਪੀੜਾ ਆਈ ਸੀ ਕੋਈ ਗੱਲ ਦੀ ਹੈ ਕੀ ਜਿਹੜੇ ਲੋਕਾਂ ਨੂੰ ਅਸੀਂ ਵੋਟ ਪਾਈ ਜਿਹੜੇ ਲੋਕਾਂ ਨੂੰ ਤਾਕਤ ਦਿੱਤੀ ਜਿਹੜੇ ਲੋਕਾਂ ਦੀਆਂ ਗੱਡੀਆਂ ਦੇ ਅੱਗੇ 15 15 20 20 ਗੱਡੀਆਂ ਪਿੱਛੇ ਅੱਗੇ ਲਾਉਣ ਦਾ ਮੌਕਾ ਦਿੱਤਾ ਕਿ ਉਹਨਾਂ ਕੋਲੇ ਇੰਨਾ ਸਮਾਂ ਵੀ ਨਹੀਂ ਕਿ ਧੂਰੀ ਦੇ ਵਿੱਚ ਨੁਕਸਾਨ ਹੋਇਆ ਹੋਵੇ ਸਾਡੀ ਆਕੇ ਦੁੱਖ ਤਕਲੀਫ ਇਹਨਾਂ ਸੁਣ ਤੇ ਸਾਨੂੰ ਪੂਰਨ ਆਸ ਹੈ ਕਿ ਜਿਹੜਾ ਸਾਡਾ ਰੋਸ਼ ਵਪਾਰੀ ਵਰਗ ਦਾ ਵਪਾਰ ਮੰਡਲ ਦੇ ਥਰੂ ਉਹ ਇਹ ਆਵਾਜ਼ ਉੱਥੇ ਤੱਕ ਤੁਹਾਡੇ ਮਾਧਮ ਰੰਗ ਪਹੁੰਚੂ ਔਰ ਫੌਰੀ ਰੂਪ ਦੇ ਵਿੱਚ ਜੋ ਪੰਜਾਬ ਸਰਕਾਰ ਦਾ ਕੋਈ ਵੀ ਉੱਚ ਅਧਿਕਾਰੀ ਉਰੇ ਆਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਜੋ ਬੰਦਾ ਮੁਆਜਰ ਰਾਸ਼ੀ ਹੈ ਉਹਨਾਂ ਨੂੰ ਤੁਰੰਤ ਤਰ ਜੋ ਹੈ ਉਹ ਰਿਲੀਜ਼ ਕਰਨਗੇ ਤਾਂ ਕਿ ਉਹ ਜਿਹੜਾ ਇੰਡਸਟਰੀ ਹੈ ਜਾਂ ਆਊਟਰ ਏਰੀਆ ਦੇ ਵਿੱਚ ਜਿਹੜਾ ਵੀ ਦਕਾਨਦਾਰ ਇੰਡਸਟਰੀਆਂ ਦਾ ਜੋ ਨੁਕਸਾਨ ਹੋਇਆ ਉਸ ਦੀ ਪਰਪਾਈ ਹੋ ਸਕੇ ਮੈਂ ਇਹਨਾਂ ਨੂੰ ਕੁਝ ਕਹਿੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਤਾਂ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਨੂੰ ਕਵਰ ਕਰਨ ਦੇ ਲਈ ਤੁਸੀਂ ਆਏ ਹੋ ਤੁਹਾਡਾ ਮੈਂ ਸਾਰਿਆਂ ਦਾ ਧੂਰੀ ਵਪਾਰ ਮੰਡਲ ਵੱਲੋਂ ਧੰਨਵਾਦ ਕਰਦਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਵਪਾਰ ਮੰਡਲ ਧੂਰੀ ਦੇ ਪ੍ਰਧਾਨ ਵਿਕਾਸ ਜੈਨ ਜੀ ਤੇ ਸਨੂ ਡਿਸਟ੍ਰਿਕਟ ਇੰਡਸਟਰੀ ਚੈਂਬਰ ਦੇ ਪ੍ਰਧਾਨ ਸ਼੍ਰੀ ਵੰਟੀ ਜੀ ਤੇ ਵਪਾਰ ਮੰਡਲ ਦੇ ਸੀਨੀਅਰ ਵਾਈਸ ਪ੍ਰੈਸਿੰਟ ਸ਼ਿੰਦਰੇਸ਼ ਕੁਮਾਰ ਮੰਗੀ ਉਹਨਾਂ ਨੇ ਵੀ ਦੱਸਿਆ ਜਿਸ ਤਰ੍ਹਾਂ ਕਿ ਸਾਡੇ ਧੂਰੀ ਦੇ ਅੰਦਰ ਜਿਹੜਾ ਤੂਫਾਨ 18 ਅਪ੍ਰੈਲ ਨੂੰ ਆਇਆ ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਸਾਡੀ ਇੰਡਸਟਰੀ ਦਾ ਹੋਇਆ ਹੈ ਤੇ ਸਾਡੀ ਸ਼ੈਲ ਇੰਡਸਟਰੀ ਹੈ ਸਾਡੀ ਪੀਵੀਸੀ ਇੰਡਸਟਰੀ ਹੈ ਤੇ ਇਸ ਤੋਂ ਇਲਾਵਾ ਫੋਰ ਇੰਡਸਟਰੀ ਹੈ ਤੇ ਸਾਡੇ ਇੱਥੇ ਇੱਕ ਅਮਰੌਂ ਦਾ ਬਹੁਤ ਵੱਡਾ ਸ਼ੋਰੂਮ ਹੈ ਉਹਦੇ ਵਿੱਚ ਨੁਕਸਾਨ ਹੋਇਆ ਹੈ ਇਸ ਤੋਂ ਇਲਾਵਾ ਗਰੂ ਸ਼ਾਲਾ ਦੇ ਵੀ ਸਾਡੇ ਧੂਰੀ ਦੇ ਵਿੱਚ ਦੋ ਸ਼ੈੱਡ ਗਿਰ ਗਏ ਨੇ ਉਹਦਾ ਵੀ ਬੜਾ ਭਾਰੀ ਨੁਕਸਾਨ ਹੋਇਆ ਹੈ ਔਰ ਰਾਮਬਾਗ ਦੇ ਵਿੱਚ ਵੀ ਸ਼ੈੱਡ ਗਿਰਿਆ ਉਹਦਾ ਵੀ ਨੁਕਸਾਨ ਹੋਇਆ ਹੈ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ 18 ਤਰੀਕ ਨੂੰ ਜਿਹੜਾ ਤੂਫਾਨ ਆਇਆ ਹੈ ਉਹਦਾ ਕੇਂਦਰ ਬਿੰਦੂ ਧੂਰੀ ਔਰ ਪਵਾਨੀਗੜ ਰਿਹਾ ਹੈ ਮੇਨ ਧੂਰੀ ਰਿਹਾ ਹੈ ਧੂਰੀ ਦੇ ਵਿੱਚ ਕੋਈ ਐਸੀ ਇੰਡਸਟਰੀ ਨਹੀਂ ਹੈ ਇੱਕ ਮੈਂ ਪੰਜ ਚਾਰ ਸ਼ੱਲਾਂ ਦੀ ਗੱਲ ਕਰ ਸਕਦਾ ਜਿਹਦੇ ਵਿੱਚ ਕਰੋੜ-ਕਰੋੜ ਰੁਪਏ ਦਾ ਉੱਪਰ ਦਾ ਨੁਕਸਾਨ ਹੋ ਗਿਆ ਹੈ ਦੇ ਔਰ ਸਾਨੂੰ ਬੜਾ ਮਾਣ ਇਸ ਗੱਲ ਦਾ ਸੀ ਔਰ ਹੁਣ ਵੀ ਹੈ ਕਿ ਸਾਡੇ ਜਿਹੜੇ ਨੁਮਾਇंदे ਨੇ ਹਲਕੇ ਦੇ ਸਾਡੇ ਐਮਐਲਏ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਨੇ ਪਰੰਤੂ ਦੁੱਖ ਹੋ ਇਹ ਮਾਣ ਨੂੰ ਕਿ ਉਹਨਾਂ ਨੇ ਅੱਜ ਤੱਕ ਇੱਕ ਵੀ ਸ਼ਬਦ ਸਾਡੀ ਧੂਰੀ ਦੇ ਵਿੱਚ ਜੋ ਲਾਸ ਹੋਇਆ ਉਹਦੇ ਬਾਰੇ ਨਹੀਂ ਬੋਲਿਆ ਗਿਆ ਔਰ ਉਹਨਾਂ ਦੇ ਕਿਸੇ ਅਧਿਕਾਰੀ ਨੇ ਕਿਸੇ ਉਹਨਾਂ ਦੇ ਕੈਂਪ ਇਨਚਾਰਜ ਨੇ ਵੀ ਅਸ ਤੱਕ ਸਾਡੀ ਸਾਰ ਬਪਾਰੀ ਵਰਗ ਦੀ ਨਹੀਂ ਲਿੱਤੀ ਤੇ ਮੈਂ ਇਸ ਤੋਂ ਬੜਾ ਦੁਖੀ ਮਨ ਵਾਲੇ ਗੱਲ ਕਹਿਣਾ ਚਾਹਣਾ ਕਿ ਸੀਐਮ ਸਾਹਿਬ ਤੁਸੀਂ ਆਓ ਆਪਣੇ ਹਲਕੇ ਦੀ ਜਿਹੜੀ ਐਡੀ ਦਰਦਪਰੀ ਘਟਨਾ ਹੋ ਚੁੱਕੀ ਹੈ ਇੱਥੇ ਇੰਡਸਟਰੀ ਦੇ ਵਿੱਚ ਬੜਾ ਭਾਰੀ ਲਾਸ ਹੋਇਆ ਹੈ ਚਾਹੇ ਉਹ ਰਾਈਸ ਇੰਡਸਟਰੀ ਆ ਚਾਹੇ ਪੀਵੀਜ਼ ਇੰਡਸਟਰੀ ਆ ਚਾਹੇ ਹੋਰ ਇੰਡਸਟਰੀ ਆ ਔਰ ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ ਰਾਮ ਬਾਗ ਹੈ ਇਸ ਤਰ੍ਹਾਂ ਦੀਆਂ ਵੀ ਨੁਕਸਾਨ ਹੋਇਆ ਹੈ ਇਸ ਦੇ ਨਾਲ-ਨਾਲ ਇਹਨਾਂ ਵੱਡਾ ਨੁਕਸਾਨ ਹੋਇਆ ਹੈ ਸਾਡੇ ਇੱਕ ਧੂਰੀ ਦਾ ਇਨਸਾਨ ਜਿਹੜਾ ਕਿ ਲਗਭਗ 50 ਸਾਲ ਦੀ ਉਮਰ ਦੇ ਵਿੱਚ ਸੀ ਔਰ ਜਿਹਦਾ ਨਾਮ ਪ੍ਰਦੀਪ ਕੁਮਾਰ ਹੈ ਉਹ ਆਪਣੇ ਕਾਰੋਬਾਰ ਤੋਂ ਵਾਪਸ ਆ ਰਿਹਾ ਸੀ ਤੇ ਉਸ ਦੌਰਾਨ ਵੀ ਉਸ ਦੀ ਜਿਹੜੀ ਮ੍ਰਿਤੂ ਹੈ ਹੋ ਚੁੱਕੀ ਡੈਥ ਹੋ ਚੁੱਕੀ ਹੈ ਤੇ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵਪਾਰ ਮੰਡਲ ਦੇ ਜਨ ਸੱਕੇ ਹੁੰਦੇ ਨਾਤੇ ਕਿ ਉਸ ਪਰਿਵਾਰ ਨੂੰ ਜਿਹੜਾ ਅਤੀ ਗਰੀਬ ਪਰਿਵਾਰ ਹੈ ਉਹਨੂੰ ਮੁਆਵਜ਼ਾ ਬਣਦਾ ਦਿੱਤਾ ਜਾਵੇ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਵੇ ਤੇ ਮਾਨ ਸਾਹਿਬ ਅਸੀਂ ਬਾਰ ਬਾਰ ਰਿਕਵੈਸਟ ਕਰਦੇ ਆਂ ਬਾਰ ਬਾਰ ਅਪੀਲ ਕਰਦੇ ਆਂ ਕਿ ਤੁਸੀਂ ਆਪਣੇ ਆਪ ਆ ਕੇ ਤੂਰੀ ਦੇ ਵਿੱਚ ਜੁੜ ਕੇ ਐਡਾ ਵੱਡਾ ਇਸੇ ਝੱਖੜ ਨੇੜੀ ਦੇ ਨਾਲ ਨੁਕਸਾਨ ਹੋਇਆ ਹੈ ਉਹਦਾ ਆ ਕੇ ਮੁਆਇਨਾ ਕਰੋ ਲੋਕਾਂ ਦੇ ਦੁੱਖ ਨੂੰ ਦੇ ਵਿੱਚ ਸਾਂਝ ਪਾਓ ਔਰ ਤਾਂ ਕਿ ਉਹ ਲੋਕਾਂ ਦੇ ਮਨਾਂ ਤੇ ਠੇਸ ਲੱਗੀ ਹੋਈ ਹੈ ਉਹਨੂੰ ਕੁਝ ਰਿਲੀਫ ਮਿਲ ਸਕੇ ਉਹਦੇ ਮਲਮ ਲੱਗ ਸਕੇ ਇੰਨਾ ਸ਼ਬਦਾਂ ਦੇ ਨਾਲ ਮੈਂ ਫਿਰ ਜ਼ੋਰਦਾਰ ਸ਼ਬਦਾਂ ਵਿੱਚ ਫਿਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਬੇਨਤੀ ਕਰਦਾ ਕਿ ਆਓ ਤੂਰੀ ਦੇ ਵਿੱਚ ਜੋ 18 April ਨੂੰ ਚੱਖੜ ਨੇੜੇ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵਪਾਰੀ ਵਰਗ ਦਾ ਹੋਇਆ ਹੈ ਉਹਨਾਂ ਦੀ ਸਾਰ ਲਵੋ ਤਾਂ ਕਿ ਲੋਕ ਕਹਿਣ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਹਲਕੇ ਦੇ ਨੁਮਾਇੰਦੇ ਨੇ ਸਾਡੇ ਹਰਮਨ ਪਿਆਰੇ ਐਮਐਲਏ ਨੇ ਸਾਡਾ ਦੁੱਖ ਵੰਡਿਆ ਤੇ ਸਾਡੀ ਸਪੋਰਟ ਕੀਤੀ ਹੈ ਇਹਨਾਂ ਸ਼ਬਦਾਂ ਦੇ ਨਾਲ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹੋਇਆ ਉਮੀਦ ਕਰਦਾ ਕਿ 2-4 ਦਿਨ ਦੇ ਵਿੱਚ ਹੀ ਇਸ ਮਸਲੇ ਨੂੰ ਆਕੇ ਹੱਲ ਕਰਨਗੇ ਬਹੁਤ ਬਹੁਤ ਧੰਨਵਾਦ ਮੈਂ ਵਿਕਾਸ ਜੈਨ ਜੀ ਜੋ ਸਾਡੇ ਜਿਹੜੇ ਵਿਭਾਗਮੰਟ ਦੇ ਪ੍ਰਧਾਨ ਨੇ ਉਹਨਾਂ ਦਾ ਮਨਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਪੂਰੇ ਪ੍ਰੈਸ ਕਾਨਫਰੰਸ ਵਿੱਚ ਬੁਲਾਇਆ ਤੇ ਸਾਨੂੰ ਇੰਡਸਟਰੀ ਦੇ ਜੋ 83 ਨੂੰ ਜੋ ਚਖੜਾਇਆ ਸੀ ਉਹਦੇ ਵਿੱਚ ਜੋ ਇੰਡਸਟਰੀ ਦਾ ਨੁਕਸਾਨ ਹੋਇਆ ਉਹਦੇ ਬਾਰੇ ਸ਼ੋਰਟ ਦੇ ਵਿੱਚ ਦੱਸਣਾ ਹੈਗਾ ਕਿ ਉਸ ਦਿਨ ਸਭ ਤੋਂ ਵੱਧ ਨੁਕਸਾਨ ਇੰਡਸਟਰੀ ਦਾ ਹੀ ਹੋਇਆ ਤੇ ਬਤੌਰ ਪ੍ਰਧਾਨ ਐਸਟੀਆਈਸੀ ਥੋੜੀ ਬਲੌਕ ਵੱਲੋਂ ਮੈਨੂੰ ਇਹ ਮੌਕਾ ਮਿਲਿਆ ਵੀ ਮੈਂ ਆਪਣੀ ਵੀ ਗੱਲ ਇੰਡਸਟਰੀ ਦੀ ਰੱਖ ਸਕਾਂ ਮੀਡੀਆ ਅੱਗੇ ਤੇ ਇਸ ਵਿੱਚ ਮੈਂ ਆਪ ਸੀਐਮ ਸਾਹਿਬ ਨੂੰ ਇਹ ਕਹਿਣਾ ਵੀ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਇੰਡਸਟਰੀ ਦਾ ਹੋਇਆ ਹੈ ਪੀਵੀਸੀ ਇੰਡਸਟਰੀ ਦਾ ਹੋਇਆ ਸ਼ੈੱਲ ਇੰਡਸਟਰੀ ਦਾ ਹੋਇਆ ਤਾਂ ਮੈਂ ਗੁਜਾਰਿਸ਼ ਕਰਦਾ ਵੀ ਆਪਕੀ ਪੰਜਾਬ ਸਰਕਾਰ ਕੋਈ ਵੀ ਵਧੀਆ ਅਧਿਕਾਰੀ ਨੂੰ ਭੇਜ ਕੇ ਜਿਹੜਾ ਆਕਲਨ ਕੀਤਾ ਜਾਵੇ ਸਾਡੀ ਜੋ ਨੁਕਸਾਨ ਹੋਇਆ ਤੇ ਉਹਦੀ ਪਰਭਾਈ ਕਰ ਸਕੀ